ਜਬ ਨੰਦ ਪਰਿਓ ਗਿਰ ਭੂਮ ਬਿਖੈ, ਤਬ ਯਾਹੇ ਕਹਿਓ ਯਦੁਬੀਰ ਆਏ। ਜਦ ਨੰਦ ਬੇਸੁੱਧ ਹੋ ਕੇ ਧਰਤੀ ਉੱਤੇ ਡਿੱਗ ਪਿਆ, ਤਦ ਉਸ ਊਧਵ ਨੇ ਕਿਹਾ ਕਿ ਕ੍ਰਿਸ਼ਨ ਆ ਗਏ ਹਨ। ਸੁਨ ਕੈ ਬਤੀਆ ਉਠ ਠਾਂਡ ਭਇਓ, ਮਨ ਕੇ ਸਭ ਸੋਕ ਪਰਾਏ ਗਏ। ਇਹ ਗੱਲ ਸੁਣ ਕੇ ਨੰਦ ਉੱਠ ਕੇ ਖੜਾ ਹੋ ਗਿਆ ਅਤੇ ਮਨ ਦੇ ਸਾਰੇ ਗਮ ਦੂਰ ਹੋ ਗਏ। ਉੱਠ ਕੈ ਸੁਧ ਸੋ ਇਹ ਭਾਤ ਕਹਿਓ, ਹਮ ਜਾਣਤ ਊਧਵ ਪੇਚ ਕਏ। ਜਦ ਉੱਠ ਕੇ ਅਤੇ ਸਾਵਧਾਨ ਹੋ ਕੇ ਨੰਦ ਨੇ ਕ੍ਰਿਸ਼ਨ ਨੂੰ ਨਾ ਵੇਖਿਆ ਤਾਂ ਇਸ ਤਰ੍ਹਾਂ ਕਹਿਣ ਲੱਗਾ, ਮੈਂ ਜਾਣਦਾ ਹਾਂ ਕਿ ਊਧਵ ਨੇ ਛਲ ਕੀਤਾ ਹੈ। ਤਜ ਕੈ ਬ੍ਰਿਜ ਕੋ ਪੁਰ ਬੀਚ ਗਏ, ਫਿਰ ਕੈ ਬ੍ਰਿਜ ਮੈਂ ਨਹੀਂ ਸਿਆਮ ਆਏ। ਬ੍ਰਜ ਨੂੰ ਤਿਆਗ ਕੇ ਸ਼੍ਰੀ ਕ੍ਰਿਸ਼ਨ ਮਥੁਰਾ ਨਗਰ ਵਿੱਚ ਚਲੇ ਗਏ ਹਨ ਅਤੇ ਮੁੜ ਕੇ ਬ੍ਰਜ ਵਿੱਚ ਨਹੀਂ ਆਏ ਹਨ। ਸਿਆਮ ਗਏ ਤਜ ਕੈ ਬ੍ਰਿਜ ਕੋ, ਬ੍ਰਿਜ ਲੋਕਨ ਕੋ ਅਤ ਹੀ ਦੁਖ ਦੀਨੋ। ਸ਼੍ਰੀ ਕ੍ਰਿਸ਼ਨ ਬ੍ਰਜ ਨੂੰ ਤਿਆਗ ਕੇ ਚਲੇ ਗਏ ਹਨ ਅਤੇ ਬ੍ਰਜ ਵਾਸੀਆਂ ਨੂੰ ਬਹੁਤ ਹੀ ਦੁੱਖ ਦਿੱਤਾ ਹੈ। ਊਧਵ ਬਾਤ ਸੁਨੋ ਹਮਰੀ, ਤਹ ਕੈ ਬਿਨ ਭਇਓ ਹਮਰੋ ਪੁਰ ਹੀਨੋ। ਹੇ ਊਧਵ, ਮੇਰੀ ਗੱਲ ਸੁਣੋ, ਉਸ ਤੋਂ ਬਿਨਾਂ ਸਾਡਾ ਨਗਰ ਸੱਖਣਾ ਜਿਹਾ ਹੋ ਗਿਆ ਹੈ। ਦੈ ਬਿਧ ਨੈ ਹਮਰੇ ਗ੍ਰਹਿ ਬਾਲਕ, ਪਾਪ ਬਿਨਾ ਹਮ ਤੇ ਫਿਰ ਛੀਨੋ। ਸਾਡੇ ਘਰ ਵਿਧਾਤਾ ਨੇ ਬਾਲਕ ਦੇ ਕੇ ਬਿਨਾਂ ਕਿਸੇ ਪਾਪ ਕੀਤੇ ਦੇ ਸਾਡੇ ਤੋਂ ਫਿਰ ਖੋਹ ਲਿਆ ਹੈ। ਯੋ ਕਹਿ ਸੀਸ ਝੁਕਾਏ ਰਹਿਓ, ਬਹੁ ਸੋਕ ਬੜਿਓ ਅਤ ਰੋਦਨ ਕੀਨੋ। ਇਸ ਤਰ੍ਹਾਂ ਕਹਿ ਕੇ ਉਸਨੇ ਸਿਰ ਨਿਵਾ ਲਿਆ ਅਤੇ ਆਪਣਾ ਸ਼ੋਕ ਬਹੁਤ ਵਧਾ ਲਿਆ ਅਤੇ ਬਹੁਤ ਰੋਇਆ। ਕਹਿ ਕੇ ਇਹ ਬਾਤ ਪਰਿਓ ਧਰ ਪੈ, ਉਠ ਫੇਰ ਕਹਿਓ ਸੰਗ ਊਧਵ ਇਉ। ਇਹ ਗੱਲ ਕਹਿ ਕੇ ਨੰਦ ਧਰਤੀ ਉੱਤੇ ਡਿੱਗ ਪਿਆ ਅਤੇ ਹੋਸ਼ ਪਰਤਨ ਤੇ ਫਿਰ ਉੱਠ ਕੇ ਊਧਵ ਨੂੰ ਇਸ ਤਰ੍ਹਾਂ ਕਹਿਣ ਲੱਗਾ, ਤਜ ਕੈ ਬ੍ਰਿਜ ਸਿਆਮ ਗਏ ਮਥੁਰਾ, ਹਮ ਸੰਗ ਕਹੋ ਕਬ ਕਾਰਨ ਕਿਉ। ਕਿ ਬ੍ਰਜ ਨੂੰ ਛੱਡ ਕੇ ਕ੍ਰਿਸ਼ਨ ਮਥੁਰਾ ਕਿਉਂ ਚਲੇ ਗਏ? ਤੂੰ ਇਸ ਦਾ ਕਾਰਨ ਹੁਣ ਸਾਨੂੰ ਦੱਸ। ਤੁਮਰੇ ਅਬ ਪਾਏ ਲਗੋ ਉਠ ਕੈ, ਸੋ ਭਈ ਬਿਰਥਾ ਸੋ ਕਹੋ ਸਭ ਜਿਉ। ਮੈਂ ਉੱਠ ਕੇ ਤੇਰੇ ਪੈਰੀ ਪੈਂਦਾ ਹਾਂ। ਹੇ ਊਧਵ, ਜੋ ਗੱਲ ਹੋਈ ਹੈ ਉਹ ਸਾਰੀ ਦਾ ਜਿਉਂ ਦਾ ਤਿਉਂ ਬਿਰਤਾਂਤ ਸੁਣਾ। ਤਹ ਤੇ ਨਹੀਂ ਲੇਤ ਕਛੂ ਸੁਧ ਹੈ, ਮੋਹਿ ਪਾਪ ਪਛਾਨ ਕਛੂ ਰਿਸ ਸਿਓ।
ਮੈਨੂੰ ਪਾਪੀ ਸਮਝ ਕੇ ਅਤੇ ਕੁਝ ਕ੍ਰੋਧ ਕਰਕੇ ਕ੍ਰਿਸ਼ਨ ਚਲੇ ਗਏ ਹਨ, ਇਸੇ ਲਈ ਮੇਰੀ ਕੁਝ ਵੀ ਖਬਰਸਾਰ ਨਹੀਂ ਲੈਂਦੇ। ਸੁਨ ਕੈ ਤਿਨ ਊਧਵ ਯੋ ਬਤੀਆ, ਇਹ ਭਾਤਨ ਸਿਉ ਤਹ ਉੱਤਰ ਦੀਨੋ। ਉਸ ਦੀ ਇਸ ਤਰ੍ਹਾਂ ਦੀ ਗੱਲ ਸੁਣ ਕੇ ਇਸ ਪ੍ਰਕਾਰ ਉਸ ਨੰਦ ਨੇ ਉੱਤਰ ਦਿੱਤਾ, ਉਹ ਬਸੁਦੇਵ ਦੇ ਪੁੱਤਰ ਸਨ। ਸੋ ਸੁਤ ਸੋ ਬਸੁਦੇਵੇ ਕੋ ਤੁਮ ਤੇ ਸਭ ਪੈ ਪ੍ਰਭ ਜੂ ਨਹੀਂ ਛੀਨੋ। ਤੁਹਾਡੇ ਤੋਂ ਅਤੇ ਸਾਰਿਆਂ ਕੋਲੋਂ ਵਿਧਾਤਾ ਨੇ ਖੋਇਆ ਤਾਂ ਨਹੀਂ ਹੈ। ਸੁਨ ਕੈ ਪੁਰ ਕੋ ਪਤ ਯੋ ਬਤੀਆ, ਕਬ ਸਿਆਮ ਉਸਾਸ ਕਹੈ ਤਿਨ ਲੀਨੋ। ਕਵੀ ਸ਼ਿਆਮ ਕਹਿੰਦੇ ਹਨ, ਊਧਵ ਪਾਸੋਂ ਇਹ ਗੱਲ ਸੁਣ ਕੇ ਨੰਦਪੁਰ ਕੇ ਪਤੀ ਨੇ ਹੋਂਕਾ ਲਿਆ। ਧੀਰ ਗਇਓ ਛੁਟ ਰੋਵਤ ਭਿਓ, ਇਨ ਹੂੰ ਤਹਿ ਦੇਖਤ ਰੋਦਨ ਕੀਨੋ। ਉਸ ਦਾ ਧੀਰਜ ਖਤਮ ਹੋ ਗਿਆ ਅਤੇ ਰੋਣ ਲੱਗ ਗਿਆ। ਉਸ ਨੂੰ ਰੋਂਦਿਆਂ ਵੇਖ ਕੇ ਇਸ ਨੇ ਵੀ ਰੋਣਾ ਸ਼ੁਰੂ ਕਰ ਦਿੱਤਾ। ਹਠ ਊਧਵ ਕੇ ਇਹ ਭਾਤ ਕਹਿਓ, ਪੁਰ ਕੇ ਪਤ ਸੋ ਕਛ ਸੋਕ ਨਾ ਕੀਜੈ। ਹਠ ਕਰਕੇ ਊਧਵ ਨੇ ਨੰਦ ਨੂੰ ਇਸ ਤਰ੍ਹਾਂ ਕਿਹਾ ਕਿ ਜਰਾ ਜਿੰਨਾ ਵੀ ਗਮ ਨਾ ਕਰੋ। ਸਿਆਮ ਕਹੀ ਮੋਹਿ ਜੋ ਬਤੀਆ, ਤਿਹ ਕੀ ਬਿਰਥਾ ਸਭ ਹੀ ਸੁਨ ਲੀਜੈ। ਸ਼੍ਰੀ ਕ੍ਰਿਸ਼ਨ ਨੇ ਮੂੰਹੋਂ ਜੋ ਗੱਲ ਕਹੀ ਹੈ ਉਸ ਦੀ ਸਾਰੀ ਬਿਰਥਾ ਸੁਣ ਲਵੋ। ਯਾ ਕੀ ਕਥਾ ਸੁਨ ਹੋਤ ਖੁਸ਼ੀ, ਮਨ ਦੇਖਤ ਹੀ ਜਿਸ ਕੋ ਮੁਖ ਜੀਜੈ। ਜਿਸ ਦੀ ਕਥਾ ਸੁਣ ਕੇ ਮਨ ਨੂੰ ਪ੍ਰਸੰਨਤਾ ਹੁੰਦੀ ਹੈ ਅਤੇ ਜਿਸ ਦੇ ਮੁਖ ਨੂੰ ਵੇਖ ਕੇ ਜੀਵਿਆ ਜਾਂਦਾ ਹੈ। ਵਾਹੇ ਕਹਿਓ ਨਹਿ ਚਿੰਤ ਕਰੋ, ਨਾ ਕਛੂ ਇਹ ਤੇ ਤੁਮਰੋ ਫੁਨ ਛੀਜੈ। ਉਸੇ ਨੇ ਕਿਹਾ ਹੈ ਕਿ ਚਿੰਤਾ ਨਾ ਕਰੋ, ਇਸ ਨਾਲ ਤੁਹਾਡਾ ਕੁਝ ਹਰਜਾ ਨਹੀਂ ਹੋਵੇਗਾ। ਸੁਨ ਕੈ ਇਮ ਊਧਵ ਤੇ ਬਤੀਆ, ਫਿਰ ਊਧਵ ਕੋ ਸੋ ਪੁੱਛਣ ਲਾਗਿਓ। ਊਧਵ ਕੋਲੋਂ ਇਸ ਤਰ੍ਹਾਂ ਦੀ ਗੱਲ ਸੁਣ ਕੇ ਫਿਰ ਊਧਵ ਤੋਂ ਉਹ ਪੁੱਛਣ ਲੱਗਿਆ। ਕਾਨੈ ਕਥਾ ਸੁਨ ਚਿੱਤ ਕੇ ਵਿੱਚ ਹੁਲਾਸ ਬੜਿਓ, ਸਭ ਹੀ ਦੁੱਖ ਭਾਗਿਓ। ਕ੍ਰਿਸ਼ਨ ਦੀ ਕਥਾ ਸੁਣ ਕੇ ਉਸ ਦੇ ਚਿੱਤ ਵਿੱਚ ਹੁਲਾਸ ਵੱਧ ਗਿਆ ਅਤੇ ਸਾਰੇ ਹੀ ਦੁੱਖ ਭੱਜ ਗਏ। ਔਰ ਦਈ ਸਭ ਛੋਰ ਕਥਾ, ਹਰ ਬਾਤ ਸੁਨੈਬੇ ਬਿਖੈ ਅਨੁਰਾਗਿਓ। ਹੋਰ ਸਾਰੀ ਕਥਾ ਗੱਲ ਛੱਡ ਦਿੱਤੀ, ਕੇਵਲ ਕ੍ਰਿਸ਼ਨ ਦੀ ਗੱਲ ਸੁਣਨ ਵਿੱਚ ਮਗਨ ਹੋ ਗਿਆ। ਧਿਆਨ ਲਗਾਵਤ ਜਿਉ ਜੁਗਿਆ, ਇਹੋ ਤਿਉ ਹਰ ਧਿਆਨ ਕੇ ਭੀਤਰ ਭਾਗਿਓ। ਜਿਸ ਤਰ੍ਹਾਂ ਜੋਗੀ ਧਿਆਨ ਲਗਾਉਂਦਾ ਹੈ, ਉਸੇ ਤਰ੍ਹਾਂ ਇਹ ਕ੍ਰਿਸ਼ਨ ਦੇ ਧਿਆਨ ਵਿੱਚ ਭਿੱਜ ਗਿਆ।
ਯੋ ਕਹਿ ਊਧਵ ਜਾਤ ਭਇਓ, ਬ੍ਰਿਜ ਮੈਂ ਜਹ ਗੁਆਰਨ ਕੀ ਸੁਧ ਪਾਈ। ਇਸ ਤਰ੍ਹਾਂ ਕਹਿ ਕੇ ਅਰਥਾਤ ਸੰਦੇਸ਼ ਦੇ ਕੇ ਊਧਵ ਬ੍ਰਜ ਵਿੱਚ ਚਲਾ ਗਿਆ ਅਤੇ ਉੱਥੇ ਜਾ ਕੇ ਗੋਪੀਆਂ ਦੀ ਖਬਰਸਾਰ ਲਈ। ਮਾਨੋ ਸੋਖ ਕੋ ਧਾਮ ਹੁਤੋ, ਦਰਮ ਠੋਰ ਰਹੇ ਸੋ ਤਹਾਂ ਮੁਰਝਾਈ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਉੱਥੇ ਸੋਗ ਦਾ ਘਰ ਬਣਿਆ ਹੋਇਆ ਹੋਵੇ, ਕਿਉਂਕਿ ਉਸ ਥਾਂ ਤੇ ਬ੍ਰਿਛ ਵੀ ਮੁਰਝਾ ਰਹੇ ਹਨ। ਮੌਨ ਰਹੀ ਗ੍ਰਹਿ ਬੈਠ ਤ੍ਰਿਆ, ਮਨੋ ਯੋ ਉਪਜੀ ਇਹ ਤੇ ਦੁਚਿਤਾਈ। ਗੋਪੀਆਂ ਮੌਨ ਹੋ ਕੇ ਘਰਾਂ ਵਿੱਚ ਬੈਠ ਰਹੀਆਂ ਹਨ, ਮਾਨੋ ਇਸ ਦੇ ਆਉਣ ਨਾਲ ਉਹਨਾਂ ਦੇ ਮਨ ਵਿੱਚ ਇਸ ਤਰ੍ਹਾਂ ਦੀ ਦੁਚਿੱਤੀ ਪੈਦਾ ਹੋ ਗਈ ਹੈ। ਸਿਆਮ ਸੁਨੇ ਤੇ ਪ੍ਰਸੰਨ ਭਈ, ਨਹਿ ਆਏ ਸੁਨੇ ਫਿਰ ਵੀ ਦੁਖਦਾਈ। ਕਾਰਨ ਇਹ ਹੈ ਕਿ ਕ੍ਰਿਸ਼ਨ ਦਾ ਨਾਂ ਸੁਣ ਕੇ ਖੁਸ਼ ਹੋਈਆਂ ਹਨ ਅਤੇ ਨਾ ਆਇਆ ਸੁਣ ਕੇ ਫਿਰ ਦੁਖੀ ਹੋ ਗਈਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।